ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਭੋਏ ਹਲਕੇ ਦੇ ਪਿੰਡ ਚੇਲੇਚੱਕ ਪਹੁੰਚੇ ਹਾਂ, ਜਿੱਥੇ ਤੁਹਾਨੂੰ ਦਿਖਾ ਦਈਏ ਕਿ ਇੱਕ ਦੰਗਲ ਮੇਲਾ ਜਿਹੜਾ ਛਿੰਝ ਮੇਲਾ ਬਹੁਤ ਹੀ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਆ ਅ, ਚੱਲਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਇਹ ਚੌਥਾ ਛਿੰਝ ਮੇਲਾ ਜਿਹੜਾ ਅ, ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਆਪਣੇ ਅ, ਟੀਮਾਂ ਦੇ ਨਾਲ ਜਿਹੜੇ ਇੱਥੇ ਅ, ਮੁ- ਮੁੱਖ ਮਹਿਮਾਨ ਵਜੋਂ ਇੱਥੇ ਪਹੁੰਚੇ ਹਨ ਤੇ ਉਹਨਾਂ ਵੱਲੋਂ ਜਿਹੜੇ ਅ, ਚੇਲੇਚੱਕ ਦੀ ਕਮੇਟੀ, ਜਿਹੜੀ ਛਿੰਝ ਮੇਲੇ ਦੀ ਕਮੇਟੀ ਹੈ, ਉਹਨਾਂ ਵੱਲੋਂ ਜਿਹੜਾ ਆ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ। ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਵੀ ਇਸ ਸਮੇਂ ਛਿੰਝ ਦਾ ਨਜ਼ਾਰਾ ਲੈਂਦੇ ਹੋਏ ਦੁਨੀਆ ਜਿਹੜੀ ਕਾਫੀ ਦੂਰ ਤੋਂ ਜਿਹੜੀ ਇੱਥੇ ਪਹੁੰਚੀ ਹੋਈ ਹੈ। ਉੱਥੇ ਹੀ ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਸਨ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਜਿਹੜੇ ਇੱਥੇ ਅ, ਸਰਪੰਚ ਸਨ ਅ, ਚੇਲੇਚੱਕ ਦੇ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ, ਕੀ ਮੈਸੇਜ ਦਿੱਤਾ ਯੂਥ ਨੂੰ, ਉਸ ਨੂੰ ਲੈ ਕੇ ਜੇ ਅ, ਆਪਣੇ ਚੈਨਲ ਤੇ ਤੁਹਾਨੂੰ ਸੁਣਾਉਂਦੇ ਹਾਂ। ਤਾਂ ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
ਇਹਨਾਂ ਭਰਾਵਾਂ ਵੱਲੋਂ
ਕੁਰਸੀਆਂ ਖਾਲੀ ਕਰ ਦੇਣ। ਸਾਬਕਾ ਐਮਐਲਏ ਜੋਗਿੰਦਰਪਾਲ ਹਲਕਾ ਭੋਆ, ਗਰੀਬਾਂ ਦੇ ਮਸੀਹੇ ਨੇ ਸਾਹਿਬ ਤਲਵੰਡੀ ਦੇ ਵਿੱਚ ਬਾਬਾ ਬੜਾ ਸ਼ੀਸ਼ਾ ਭਰਾ ਵੱਲੋਂ ਮਾਨ ਤੇ ਸਨਮਾਨ ਜਿਹੜੇ ਉਹ ਵਿਸ਼ੇਸ਼ ਤੌਰ ਤੇ ਐਮਐਲਏ ਸਾਹਿਬ ਜੀ ਦੇ ਕੀਤੇ ਜਾ ਰਹੇ। ਧੰਨਵਾਦ ਐਮਐਲਏ ਸਾਹਿਬ ਜੀ ਤੁਹਾਡਾ ਇੱਥੇ ਆਉਣ ਤੇ।
ਉਹਨੂੰ ਸੌ ਲੱਗੇ ਜਿਹਨੂੰ ਰੱਬ ਨੇ ਦੋ ਹੱਥ ਦਿੱਤੇ ਆ, ਤਾੜੀਆਂ ਮਾਰ ਦਿਓ ਬਈ ਸਾਡੇ ਏਰੀਏ ਦਾ।
ਇਹ ਮਰੀਦ ਅਲੀ ਮਾਊ ਵੱਲੋਂ
ਬੜੀ ਮਿਹਰਬਾਨੀ ਹੈ, ਬੜਾ ਧੰਨਵਾਦ। ਲਓ ਸਾਹਮਣੇ ਕੁਸ਼ਤੀ ਜੋ ਕਿ ਦੋ ਇੱਕ ਮਿੰਟ ਦਿਓ ਹੁਣ ਸਾਨੂੰ। ਇੱਧਰ ਹਲਕਾ ਭੋਆ ਤੋਂ ਜੋਗਿੰਦਰਪਾਲ ਸਿੰਘ ਜੀ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਕਾਂਗਰਸ ਪਾਰਟੀ ਦੇ ਵਿੱਚ ਬਹੁਤ ਵੱਡਾ ਨਾਮ ਜਿਨ੍ਹਾਂ ਦਾ, ਸਾਬਕਾ ਐਮਐਲਏ ਨੇ।
ਹੱਥ ਖੜਾ ਕਰਦੇ ਸਲਮਾਨ ਕਠੂਏ ਤੋਂ ਤੇ ਬਾਗੂ ਭਲਵਾਨ ਚੱਕ ਮਨਾਸੇ ਦੀ ਧਰਤੀ ਤੋਂ। ਸਾਡੇ ਬਹੁਤ ਅਦਬ ਤੇ ਸਤਿਕਾਰਯੋਗ ਸਾਬਕਾ ਐਮਐਲਏ ਜੋਗਿੰਦਰਪਾਲ ਹਲਕਾ ਭੋਆ ਤੋਂ, ਜਿਹੜੇ ਕਿ ਜਵਾਨ ਦਿਲਾਂ ਦੀ ਧੜਕਣ ਹੈ। ਆਓ ਆਓ ਸਾਹਮਣੇ ਕੁਸ਼ਤੀ ਜਿਹੜੀ ਹੈ, ਬੱਲੇ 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 ਤੇ ਪੰਜੇ ਦੇ ਦਰਮਿਆਨ ਆਹ ਸਵਾਲ ਹੈ।
ਆਹ ਸਵਾਦ ਹੈ, ਆਹ ਸਵਾਦ ਹੈ।
ਗੁਰੂ ਗਲੀ ਦੀ ਗੱਲ ਕੀਤੀ ਸੀ, ਮਾਊ ਵੇਖ ਗੁਰੂ ਗਲੀ ਵੇਖ ਥਾਪਾ ਕਿੱਦਾਂ ਤੇ ਕੱਢੀ ਦੇ ਆ।
ਆ ਬਈ ਰਫੀ ਪਹਿਲਵਾਨ ਹੁਸ਼ਿਆਰਪੁਰ ਹੱਥ ਜੋੜੀ ਦੇ ਲਈ ਆ ਰਫੀ ਕੁਸ਼ਤੀ ਹੋਣੀ ਹੈ, ਟੌਪ ਦੀ ਕੁਸ਼ਤੀ। ਦੋਨੋਂ ਪਹਿਲਵਾਨ ਤੇਜ਼ ਤੇ ਤਰਾਰ ਕੁਸ਼ਤੀ ਦੇ ਜਿਹੜੇ ਮਾਲਕ ਨੇ। ਹੱਥ ਜੋੜੀ ਜਿਹੜੀ ਹੋ ਗਈ ਹੈ, ਤਿਆਰ ਹੋ ਜਾਓ, ਪੰਜ ਤੋਂ ਸੱਤ ਮਿੰਟ ਦਾ ਜਿਹੜਾ ਸਮਾਂ ਬਾਅਦ 'ਚ ਕੁਸ਼ਤੀ ਹੋਣੀ ਹੈ।
ਆਪਣੇ ਜਿਹੜੇ
ਕੀ ਭਰਾ ਵੱਲੋਂ, ਬੱਦੀ ਭਲਵਾਨ ਵੱਲੋਂ ਵੱਡਾ ਦੰਗਲ ਹੁੰਦਾ। ਐਸੇ ਤਰ੍ਹਾਂ ਨੌਂ ਸਤੰਬਰ ਬਲੌਰ ਦੇ ਦੰਗਲ ਦੀ ਜਿਹੜੀ ਡੇਟ ਡੇਟ ਹੁੰਦੀ ਹੈ, ਬਲੌਰ ਦੇ ਕੁਸ਼ਤੀ ਦੰਗਲ ਦੀ ਡੇਟ ਹੁੰਦੀ ਹੈ।
ਮਸ਼ਹੂਰ ਦੇ ਅਲੀ ਭਰਾ ਦੀ ਆਪਣਾ ਸਨਮਾਨ ਆ ਗਿਆ। ਨਹੀਂ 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 ਨਹੀਂ, ਅਜੇ ਨਹੀਂ।
ਨਾਲ ਜਾਕਰ ਖਲੀਲ ਸਾਡਾ ਵੀਰ ਪੁੱਜਿਆ ਨਾਲ ਇਹਨਾਂ ਭਰਾਵਾਂ ਦਾ
ਉਹ ਇੱਥੇ ਇੱਥੇ ਬੱਗੀ
ਕੁਸ਼ਤੀ ਦੇ ਵਾਰਸ ਲਾਈਵ ਦੇ ਜ਼ਰੀਏ ਦੇਸ਼ਾਂ ਵਿਦੇਸ਼ਾਂ ਇੱਥੋਂ ਦੇ ਜਿੰਨੇ ਵੀ ਪ੍ਰਬੰਧਕ ਹੈ, ਬਹੁਤ ਬਹੁਤ ਧੰਨਵਾਦ।
ਸਾਹਿਬ
ਲਓ ਸਾਹਮਣੇ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ ਸੂਏ ਦੇ ਲਾਗੇ ਸਵੀਡਨ ਦੇ ਵਿੱਚ ਬੈਠਾ ਹੈ ਬਹੁਤ ਪੀਟਰ ਜੀ ਉਹਨਾਂ ਵੱਲੋਂ ਦਾਸ ਦਾ ਫਰੂਕ ਅਲੀ ਦਾ ਮੋਟਰਸਾਈਕਲ, ਸਿੰਘ ਸੂਰਮੇ ਸਪੋਰਟਸ ਕਲੱਬ ਟਾਂਡਾ ਦਾ ਬਹੁਤ ਵੱਡਾ ਨਾਮ, ਕੈਨੇਡਾ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਨੇ, ਵੱਡੇ ਕਬੱਡੀ ਖੇਡ ਪ੍ਰਮੋਟਰ ਨੇ। ਦਾਸ ਦਾ ਮੋਟਰਸਾਈਕਲ ਦਾ ਮਾਨ ਸਨਮਾਨ ਕੀਤਾ ਜਾਵੇਗਾ। ਲੈ ਵੀ ਜੱਸੀ ਬਾਈ, ਤੇਰਾ ਦੇ ਨਹੀਂ ਆਪਾਂ ਦੇ ਸਕਦੇ। ਬਹੁਤ ਬਹੁਤ ਧੰਨਵਾਦ ਸੰਦੀਪ ਯੂ ਐਸ ਏ ਦਾ ਵੀਰ ਜੱਸੀ ਇਟਲੀ, ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ
ਹੁਸ਼ਿਆਰਪੁਰ ਆ ਰਫੀ ਹੁਸ਼ਿਆਰਪੁਰ, ਹੱਥ ਜੋੜੀ ਕਰ ਲਓ ਬਈ ਜਲਦੀ।
ਝੇਲੇ ਚੱਕ ਦੇ ਵਿੱਚ ਜਿਹੜਾ ਛਿੰਝ ਮੇਲਾ ਕਰਵਾਇਆ ਜਾ ਰਿਹਾ, ਤੁਸੀਂ ਵੀ ਆਏ ਹੋ ਮੁੱਖ ਮਹਿਮਾਨ ਵਜੋਂ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤੇ ਪਹਿਲੇ ਆਪਣੇ ਵੱਲੋਂ ਚੇਲੇ ਚੱਕ ਦੇ ਜਿੰਨੇ ਵੀ ਮੇਰੇ ਕਮੇਟੀ ਦੇ ਛਿੰਝ ਮੇਲੇ ਦੇ ਮੈਂਬਰ ਨੇ, ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕ ਦੀ ਉਹਨਾਂ ਉੱਤੇ ਕਿਰਪਾ ਰਵੇ, ਇਹ ਸਾਰੇ ਹੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਮੈਸੇਜ ਮੇਰਾ ਇਹ ਹੈ, ਜਿੰਨੇ ਵੀ ਅਖਾੜੇ ਦੇ ਵਿੱਚ ਭਲਵਾਨ ਆਏ ਦੇ ਆ, ਉਹਨਾਂ ਨੂੰ ਮੇਰੇ ਵੱਲੋਂ ਬੇਨਤੀ ਹੈ, ਘੁਲਣਾ ਵੀ ਜ਼ਰੂਰੀ ਚਾਹੀਦਾ ਹੈ ਔਰ ਅੱਛੇ ਤਰੀਕੇ ਦੇ ਨਾਲ ਘੁਲਣਾ ਚਾਹੀਦਾ। ਇਹ ਨਹੀਂ ਵੀ ਕਦੀ ਕਿਸੇ ਦੀ ਬਾਂਹ ਮਰੋੜ ਦਿਓ, ਕਿਸੇ ਦੀ ਲੱਤ ਤੋੜ ਦਿਓ, ਉਹ ਨਹੀਂ। ਇੱਕ ਸਿਸਟਮ ਦੇ ਨਾਲ ਘੁਲਣਾ ਚਾਹੀਦਾ ਜਿਹੜਾ ਕਿਸੇ ਦਾ ਅੰਗ ਪੈਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਔਰ ਇਹਨਾਂ ਦੀ ਕੁਸ਼ਤੀ ਦੇਖ ਕੇ ਛੋਟੇ ਬੱਚਿਆਂ ਨੂੰ ਉਤਸ਼ਾਹ ਮਿਲਦਾ ਹੈ। ਇਹ ਸਾਡਾ ਵੈਸੇ ਵੀ ਸੂਬੇ ਔਰ ਦੇਸ਼ ਦਾ ਵਿਰਸਾ ਹੈ ਛਿੰਝ ਮੇਲਾ। ਔਰ ਛਿੰਝ ਮੇਲੇ ਜਿਹੜੇ ਆ ਵੱਧ ਤੋਂ ਵੱਧ ਵੈਸੇ ਪੰਜਾਬ ਔਰ ਹਰਿਆਣੇ 'ਚ ਕੀਤੇ ਜਾਂਦੇ ਆ, ਵੈਸੇ ਤੇ ਜੰਮੂ ਐਂਡ ਕਸ਼ਮੀਰ ਤੇ ਹਿਮਾਚਲ 'ਚ ਵੀ ਕੀਤੇ ਜਾਂਦੇ ਆ, ਪਰ ਸਾਡੇ ਪੰਜਾਬ ਦਾ ਇੱਕ ਵਿਰਸਾ ਵਧੀਆ ਛਿੰਝ ਮੇਲਾ ਕਰਾਉਣਾ। ਔਰ ਸਾਰੇ ਲੋਕਾਂ ਅੱਗੇ ਮੇਰੀ ਬੇਨਤੀ ਹੈ, ਛਿੰਝਾਂ ਵੀ ਜ਼ਰੂਰ ਕਰਾਓ, ਮੇਲੇ ਵੀ ਜ਼ਰੂਰ ਕਰਾਓ। ਇਹ ਕੋਈ ਛੋਟਾ ਕੰਮ ਨਹੀਂ ਛਿੰਝ ਮੇਲੇ ਕਰਾਉਣੇ, ਇਹ ਬੜਾ ਇਕੱਠ ਪਿੰਡ ਦਾ ਹੁੰਦਾ ਤੇ ਫਿਰ ਛਿੰਝ ਮੇਲੇ ਹੁੰਦੇ ਆ। ਔਰ ਛਿੰਝ ਮੇਲੇ ਵੀ ਉੱਥੇ ਹੁੰਦੇ ਆ ਜਿੱਥੇ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ, ਉੱਥੇ ਛਿੰਝ ਮੇਲੇ ਹੁੰਦੇ ਆ। ਤੇ ਫਿਰ ਮੇਰੇ ਵੱਲੋਂ ਅੱਜ ਦੇ ਦਿਨ ਦੇ ਉੱਤੇ ਸਾਰੇ ਹੀ ਕਮੇਟੀ ਦੇ ਮੈਂਬਰਾਂ ਨੂੰ ਔਰ ਚੇਲੇ ਚੱਕ ਦੇ ਸਾਰੇ ਮੇਰੇ ਨੌਜਵਾਨ ਭਰਾਵਾਂ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।
ਤੁਹਾਡੇ ਪਿੰਡ 'ਚ ਕਿੰਨਵਾਂ ਛਿੰਝ ਮੇਲਾ ਹੋ ਰਿਹਾ ਤੇ ਕਿੱਥੋਂ ਕਿੱਥੋਂ ਭਲਵਾਨ ਆਉਂਦੇ ਤੇ ਕੀ ਮੈਸੇਜ ਦੇਣਾ?
ਅੱਜ ਚੌਥਾ ਛਿੰਝ ਮੇਲਾ ਆ। ਅੱਜ ਜਿਹੜੇ ਆਪਣੇ ਐਮ ਐਲ ਏ ਜੋਗਿੰਦਰ ਪਾਲ ਜੀ ਆ, ਉਹ ਆਏ ਨੇ। ਲੋਕਾਂ ਦੇ ਦਿਲ ਦੀ ਧੜਕਣ ਹੈ, ਉਹਨਾਂ ਦਾ ਬੜਾ ਸਹਿਯੋਗ ਹੈ ਇਹਦੇ ਵਿੱਚ ਮੇਲੇ ਛਿੰਝ ਮੇਲੇ ਵਿੱਚ। ਔਰ ਸਾਰੇ ਚੇਲੇ ਚੱਕ ਦੀ ਪੰਚਾਇਤ ਜਿਹੜੀ ਆ ਐਮ ਐਲ ਏ ਜੋਗਿੰਦਰ ਪਾਲ ਜੀ ਦਾ ਧੰਨਵਾਦ ਕਰਦੀ ਆ ਤੇ ਸਾਰੇ ਜਿੰਨੇ ਭਲਵਾਨ ਆਏ ਆ ਜਿਹੜਾ ਉਹਨਾਂ ਦਾ ਧੰਨਵਾਦ ਕਰਦੇ।
ਅੱਜ ਕੱਲ੍ਹ ਯੂਥ ਮੈਂ ਨਸ਼ੇ ਵੱਲ ਜ਼ਿਆਦਾ ਤੁਰਦਾ ਪਿਆ, ਕੀ ਮੈਸੇਜ ਦੇਣਾ ਚਾਹੁੰਦੇ ਯੂਥ ਨੂੰ?
ਅਸੀਂ ਤਾਂ ਕਹਿੰਦੇ ਆ ਵੀ ਨਸ਼ਾ ਜਿਹੜਾ ਬੰਦ ਹੋਣਾ ਚਾਹੀਦਾ, ਪਰ ਜਿਹੜੀ ਆਮ ਪਾਰਟੀ ਸਰਕਾਰ ਹੈ ਜਿਹੜੀ, ਇਹਨਾਂ ਕੋਲ ਨਸ਼ਾ ਬੰਦ ਨਹੀਂ ਹੋਣ ਦੇਦਾ।
ਤੇ ਵੱਧ ਤੋਂ ਵੱਧ ਅਸੀਂ ਇਹ ਵੀ ਖੇਡਾਂ ਵਾਲੇ ਪਾਸੇ ਜਿਹੜੇ ਨੌਜਵਾਨ ਜਾਣ ਤੇ ਉਹਨਾਂ ਦਾ ਨਸ਼ੇ ਵਿੱਚ ਕਾਬੂ।
ਜਿੱਦਾਂ ਪੰਜਾਬ ਦੇ ਵਿੱਚ ਦੇਖਿਆ ਕਾਫੀ ਜਿਹੜੇ ਸੱਭਿਆਚਾਰਕ ਮੇਲੇ ਹੁੰਦੇ ਨੇ, ਖੇਡਾਂ ਹੁੰਦੀਆਂ ਅ, ਕੁਸ਼ਤੀਆਂ ਦੀਆਂ, ਇੱਥੇ ਵੀ ਹੋ ਰਹੀਆਂ ਝੇਲੇ ਚੱਕ ਦੇ ਵਿੱਚ, ਕੀ ਮੈਸੇਜ ਹੈ ਤੁਹਾਡਾ?
ਵੀ ਅਸੀਂ ਕਹਿੰਦੇ ਹਾਂ ਵੀ ਬਹੁਤ ਵਧੀਆ ਖੁਸ਼ੀ ਦੀ ਗੱਲ ਆ ਵੀ ਸਾਡੇ ਇਲਾਕੇ ਦੇ, ਸਾਡੇ ਆਪਣਾ ਪਿੰਡ ਆ ਚੇਲੇ ਚੱਕ, ਬਹੁਤ ਵਧੀਆ ਛਿੰਝ ਮੇਲਾ ਹੋ ਰਿਹਾ। ਇੱਦਾਂ ਦੇ ਛਿੰਝ ਮੇਲੇ ਸਾਡੇ ਇਲਾਕੇ ਦੇ ਪਿੰਡ ਪਿੰਡ ਹੋਣ ਤਾਂ ਜੀ ਸਾਡਾ ਯੂਥ ਆ ਤੇਰਾ ਨਸ਼ੇ ਤੋਂ ਦੂਰ ਹੋ ਸਕੇ। ਐਮ ਐਲ ਏ ਸਾਹਿਬ ਪੰਜ ਸਾਲ ਰਹੇ ਆ, ਅਸੀਂ ਪਿੰਡ ਪਿੰਡ ਹਰ ਪਿੰਡ ਕਿੱਟ ਕਿੱਟਾਂ ਵੰਡਦੇ ਰਹੇ ਹਾਂ। ਅੱਜ ਤੱਕ ਉਹ ਕਿੱਟਾਂ ਪਿੰਡਾਂ 'ਚ ਅਜੇ ਤੱਕ ਚੱਲ ਰਹੀਆਂ। ਅਸੀਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਨੇ ਆ ਕਿ ਪਿੰਡ ਪਿੰਡ ਆ ਕੇ ਕਿੱਟਾਂ ਦਿਓ, ਮੁੰਡਿਆਂ ਯੂਥ ਨੂੰ ਖੇਡਾਂ ਵੱਲ ਧਿਆਨ ਦੇਣ ਤਾਂ ਜੇ ਨਸ਼ੇ ਤੋਂ ਦੂਰ ਹੋ ਸਕੇ।